ਗੱਲ ਕਰ ਲਈਏ ਜੇ ਭਗਵੰਤ ਮਾਨ ਦੀ, ਹੁਣ ਸੁੱਤਾ ਪਿਆ, ਲੋਕਾਂ ਦੇ ਘਰਾਂ ਵੱਲ ਜ਼ਿਆਦਾ ਧਿਆਨ ਜਾਂਦਾ, ਆਪਦੇ ਘਰ ਵੱਲ ਬਿਲਕੁਲ ਧਿਆਨ ਨਹੀਂ ਪੈਂਦਾ ਭਗਵੰਤ ਮਾਨ ਦਾ। ਨਸ਼ਾ ਤਸਕਰ ਵਾਲੀ ਜਿਹੜੀ ਪਿੱਛੇ ਵੀਡੀਓ ਵਾਇਰਲ ਹੋ ਰਹੀ ਸੀ, ਜੋ ਸਰਪੰਚ ਦੇ ਨਾਲ ਇੱਕ ਲੇਡੀਜ਼ ਲੜ ਰਹੀ ਸੀ ਕਿ ਅਸੀਂ ਹਾਂ ਚਿੱਟਾ ਵੇਚਦੇ ਹਾਂ, ਉਹ ਵੀਡੀਓ ਵਾਇਰਲ ਹੋਈ, ਨਾਲ ਦੀ ਨਾਲ ਭਗਵੰਤ ਮਾਨ ਨੇ ਦੇਖ ਲਈ, ਐਕਸ਼ਨ ਲੈ ਲਿਆ ਨਾਲ ਦੀ ਨਾਲ। ਉਹਦਾ ਘਰ ਆ ਜਿਹੜਾ ਉਹ ਨਾਲ ਦੀ ਨਾਲ ਬਹਾ ਦਿੱਤਾ ਗਿਆ, ਬਲਡੋਜ਼ਰ ਦੇ ਨਾਲ ਨਾਲ ਦੀ ਨਾਲ ਬਹਾ ਦਿੱਤਾ ਗਿਆ। ਪਰ ਜਿਹਦੀ ਸ਼ਹਿ 'ਤੇ ਉਹ ਨਸ਼ਾ ਵੇਚ ਰਹੀ ਸੀ, ਜਿਹੜਾ ਚਿੱਟਾ ਕਿਹਦੀ ਸ਼ਹਿ 'ਤੇ ਵੇਚ ਰਹੀ ਸੀ, ਐਮ ਐਲ ਏ ਦੀ ਸ਼ਹਿ 'ਤੇ ਜਾਂ ਪੁਲਿਸ ਪ੍ਰਸ਼ਾਸਨ ਦੀ ਸ਼ਹਿ 'ਤੇ ਜਿਹੜੀ ਵੇਚ ਰਹੀ ਸੀ ਨਸ਼ਾ, ਕੀ ਅੱਜ ਤੱਕ ਉਹਨੂੰ ਜਾ ਕੇ ਚੱਕਿਆ ਨਹੀਂ? ਕਿ ਉਹਨਾਂ ਦੇ ਵੀ ਨਾਲ ਘਰ ਆ ਜਿਹੜੇ ਢਹੇ ਜਾਣੇ ਚਾਹੀਦੇ ਆ, ਉਹਨਾਂ 'ਤੇ ਵੀ ਨਾਲ ਆ ਜਿਹੜਾ ਪਰਚਾ ਹੋਣਾ ਚਾਹੀਦਾ। ਨਸ਼ਾ ਤਸਕਰ ਵਾਲੀ ਵੀਡੀਓ ਭਗਵੰਤ ਮਾਨ ਕੋਲੇ ਮਿੰਟਾਂ 'ਚ ਪਹੁੰਚ ਗਈ, ਦੇਖ ਵੀ ਲਈ, ਐਕਸ਼ਨ ਵੀ ਤੁਰੰਤ ਲੈ ਲਿਆ। ਹੁਣ ਆ ਗੱਲ ਆ ਜਾਂਦੀ ਹੈ ਬਲਕਾਰ ਸਿੱਧੂ ਦੀ। ਬਲਕਾਰ ਸਿੱਧੂ ਦੀ ਆਡੀਓ ਵਾਇਰਲ ਹੋਈ, ਟਾਈਮ ਦੇਖ ਲਓ ਕੀ ਹੋ ਚੁੱਕਿਆ ਤੇ ਹਜੇ ਤੱਕ ਭਗਵੰਤ ਮਾਨ ਵੱਲੋਂ ਕੋਈ ਵੀ ਐਕਸ਼ਨ ਆ ਜਿਹੜਾ ਨਹੀਂ ਲਿਆ ਗਿਆ। ਜਾਂ ਭਗਵੰਤ ਮਾਨ ਨੂੰ ਲੱਗਦਾ ਕਿ ਭਈ ਮੇਰੇ ਜਿਹੜੇ ਐਮ ਐਲ ਏ ਆ ਉਹ ਤਾਂ ਗਊ ਨੇ, ਕਿਸੇ ਨੂੰ ਗਲਤ ਬੋਲਦੇ ਨਹੀਂ ਹੋਣੇ, ਜਾਂ ਭਗਵੰਤ ਮਾਨ ਵਹਿਮ ਪਾਲੀ ਬੈਠਾ ਕਿ ਬਸ ਮੇਰੇ ਤਾਂ ਜਿਹੜੇ ਐਮ ਐਲ ਏ ਸਾਰੇ ਗਊ ਨੇ, ਕਿ ਸਾਰੇ ਦੁੱਧ ਧੋਤੇ ਹੋਏ ਨੇ, ਕਦੇ ਕਿਸੇ ਨੂੰ ਗਲਤ ਬੋਲ ਹੀ ਨਹੀਂ ਸਕਦੇ। ਇਹ ਭਗਵੰਤ ਮਾਨ ਦੀ ਮੂੰਹ 'ਤੇ ਇੱਕ ਚਪੇੜ ਹੈ ਜਿਹੜੀ ਹੁਣ ਵੱਜ ਚੁੱਕੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਜਵਾਬ ਇਸ ਗੱਲ ਦਾ ਦੇਣਗੇ। ਦਸਤਾਰ ਨੂੰ ਕਿੰਨਾ ਗਲਤ ਬੋਲਿਆ ਭਗਵੰਤ ਬਲਕਾਰ ਸਿੱਧੂ, ਇਸ ਦਾ ਖਮਿਆਜਾ ਖਮਿਆਜ਼ਾ ਜਿਹੜਾ ਬਲਕਾਰ ਸਿੱਧੂ ਨੂੰ ਵੀ ਭੁਗਤਣਾ ਪਊ, ਨਾਲ ਭਗਵੰਤ ਮਾਨ ਨੂੰ ਵੀ ਭੁਗਤਣਾ ਪਊ। ਹਜੇ ਤੱਕ ਬਲਕਾਰ ਸਿੱਧੂ ਮੀਡੀਆ ਅੱਗੇ ਨਹੀਂ ਆਇਆ ਤੇ ਨਾ ਹੀ ਜਿਹੜੇ ਉਹਨਾਂ ਦੇ ਚਮਚੇ ਨੇ, ਜਿਹੜੇ ਕਹਿੰਦੇ ਨੇ ਅਸੀਂ ਤਾਂ ਸਿੱਧੂ ਦੇ ਨਾਲ ਹਮੇਸ਼ਾ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀ ਤੇ ਹੁਣ ਵੀ ਖੜ੍ਹੇ ਹਾਂ, ਨਾ ਤਾਂ ਉਹ ਮੀਡੀਆ ਅੱਗੇ ਆ ਕੇ ਉਹਨਾਂ ਨੇ ਕੋਈ ਆਪਦਾ ਪੱਖ ਰੱਖਿਆ, ਬਸ ਫੋਨ 'ਤੇ ਹੀ ਬਹਿਸੀ ਜਾਂਦੇ ਨੇ, ਗਾਲਾਂ ਕੱਢ ਰਹੇ ਨੇ ਕਰ ਕਰਕੇ ਫੋਨ। ਮੀਡੀਆ ਅੱਗੇ ਆਉਣ ਤੋਂ ਡਰਦੇ ਨੇ। ਸਾਰੇ ਮੀਡੀਆ ਨੂੰ ਬਿਠਾਵੇ, ਆਪਦਾ ਪੱਖ ਰੱਖੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਨਜ਼ਰਬੰਦ ਕਰ ਦਿੱਤਾ ਜੇਲ੍ਹ 'ਚ ਕਿ ਹਾਂਜੀ ਉਹ ਬਹੁਤ ਸਾਰੇ ਜਿਹੜੇ ਮਤਲਬ ਸ਼ਸਤਰ ਚੱਕੀ ਬੈਠਾ, ਅਸਲੇ ਨਾਲ ਚੱਕੀ ਬੈਠਾ, ਮਾਹੌਲ ਖਰਾਬ ਕਰ ਰਿਹਾ। ਹੁਣ ਤੁਹਾਡੇ ਐਮ ਐਲ ਏ ਕੀ ਕਰ ਰਹੇ ਨੇ? ਜਿਹੜੇ ਤੁਹਾਡੇ ਐਮ ਐਲ ਏ ਨੇ, ਜਿਹੜੇ ਉਹਨਾਂ ਦੇ ਵਰਕਰ ਨੇ, ਜਿਹੜੇ ਜ਼ਿਆਦਾ ਚੰਬਲਾਏ ਹੋਏ ਨੇ, ਜਿਨ੍ਹਾਂ ਨੂੰ ਕੋਈ ਪੁਲਿਸ ਪ੍ਰਸ਼ਾਸਨ ਦਾ ਡਰ ਨਹੀਂ, ਉਹਨਾਂ 'ਤੇ ਤੁਸੀਂ ਕੀ ਐਕਸ਼ਨ ਲੈਂਦੇ ਹੋ ਭਗਵੰਤ ਮਾਨ ਜੀ?
ਕਿ ਹੁਣ ਤੁਹਾਡੀਆਂ ਅੱਖਾਂ ਵੀ ਲਾ ਲਓ, ਅੱਖਾਂ ਤੋਂ ਦਿਖਣਾ ਤੁਹਾਨੂੰ ਬੰਦ ਹੋ ਗਿਆ, ਕੰਨਾਂ ਤੋਂ ਸੁਣਨਾ ਤੁਹਾਨੂੰ ਬੰਦ ਹੋ ਗਿਆ। ਕਿ ਜਿਹੜਾ ਮਸਲਾ ਇੰਨਾ ਭਖਿਆ ਹੋਇਆ, ਉਸ ਵੱਲ ਵੀ ਥੋੜ੍ਹਾ ਮੋਟਾ ਧਿਆਨ ਦਿਓ। ਜਿਹੜੇ ਨਸ਼ਾ ਵਿਕਾਉਂਦੇ ਨੇ, ਐਮ ਐਲ ਏ ਆ ਜਿਹੜੇ, ਐਮ ਐਲ ਏ ਦੇ ਨਾਲ ਜਿਹੜੇ ਪੁਲਿਸ ਪ੍ਰਸ਼ਾਸਨ ਨਾਲ ਜਿਹੜਾ ਰਲਿਆ ਹੋਇਆ, ਜਿਹੜੇ ਨਸ਼ਾ ਸ਼ਰੇਆਮ ਵਿਕਾ ਰਹੇ ਆ, ਚਿੱਟੇ ਦਾ ਵਪਾਰ ਸ਼ਰੇਆਮ ਚੱਲ ਰਿਹਾ, ਦੇਹ ਵਪਾਰ ਸ਼ਰੇਆਮ ਚੱਲ ਰਿਹਾ, ਸੱਟੇਬਾਜ਼ ਦਾ ਕੰਮ ਸ਼ਰੇਆਮ ਚੱਲ ਰਿਹਾ, ਉਹਨਾਂ 'ਤੇ ਐਕਸ਼ਨ ਲਓ ਜਿਨ੍ਹਾਂ ਦੀ ਸ਼ਹਿ 'ਤੇ ਚੱਲ ਰਿਹਾ, ਨਾ ਕਿ ਜਿਹੜੇ ਚਲਾ ਰਹੇ ਆ ਉਹਨਾਂ 'ਤੇ ਐਕਸ਼ਨ ਜਲਦੀ ਲਓ। ਪਹਿਲਾਂ ਐਕਸ਼ਨ ਲਓ ਜਿਹੜੇ ਇੰਨੇ ਤਿੰਨ ਸਾਲਾਂ ਤੋਂ ਜਿਹੜੇ ਲਗਾਤਾਰ ਨਸ਼ਾ ਵਿਕਾ ਰਹੇ ਆ।